हाँ, ये तो भाई आज ही ब्याई है।
ਅੱਜੇ ਵਿਆਹੀ ਜੀ?
हाँ, उसके अभी टाइम बाकी है।
ਵਿਆਹੀ ਮਤਲਬ ਦੱਸ ਦਿੰਦੇ ਆਪਾਂ ਅੱਜ ਸੂਈ ਆਈ ਹੈ ਨਾ ਜੀ?
हाँ।
ਆਪਾਂ ਪੰਜਾਬੀ ਸੂਈ ਕਹਿੰਦੇ ਨਾ ਜੀ। ਤੰਦਰੁਸਤ
ठंडे सुभाव की है भाई साहब, ये देखो आप, हाँ।
ਤੇ ਮਰਜੀ ਬਾਕੀ।
ये देखो, ये देखो, बिल्कुल ठंडे सुभाव की है बिल्कुल ही।
ਥਣਾਂ ਦਾ ਸਾਈਜ਼ ਦੇਖੋ ਬਾਈ।
हाँ।
ਚੌਥੇ ਸੂਏ ਸੂਣਾ ਜੀ?
हाँ, 25 प्लस निकाल देगी आराम से।
25 ਲੀਟਰ, ਬਾਕੀ ਖਰਾਬ ਦੀ ਸੇਵਾ ਤੇ ਜੀ, ਹਨਾ?
हाँ, सेवा पे है भाई साहब, मेरे तो आपने पता है, मेरी तो टांग पहले टूटी हुई है, सेवा है नहीं।
ਸੇਵਾ ਹੈ ਨਹੀਂ।
है, पशु ज्यादा हो गए।
ਪਸ਼ੂ ਜ਼ਿਆਦਾ ਹੋ ਗਈ।
हाँ, ज्यादा गौर नहीं है भाई साहब।
ਜੀ। ਔਰ ਹਾਂਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ ਬਾਈ, ਕੀ ਹਾਲ ਨੇ ਸਾਰੇ ਕਿਸਾਨ ਵੀਰਾਂ ਦੇ? ਤੇ ਅੱਜ ਦੀ ਵੀਡੀਓ ਬਣਾ ਰਹੇ ਹਾਂ ਬਾਈ ਆਪਾਂ ਹਰਿਆਣੇ ਦੇ ਵਿੱਚੋਂ, ਜ਼ਿਲ੍ਹਾ ਫਤਿਹਾਬਾਦ, ਨੇੜੇ ਟੋਹਾਣਾ ਤੇ ਪਿੰਡ ਹੈਗਾ ਜੀ ਡਾਂਗਰਾ।
डांगरा।
ਤੇ ਸਤਵੀਰ ਬਾਈ ਦੇ ਨਾਲ ਗੱਲਬਾਤ ਕਰਦੇ ਹਾਂ ਆਪਾਂ। ਦੋ ਪਸ਼ੂ ਸੇਲ ਦੇ ਵਾਸਤੇ ਨੇ ਬੜੇ ਸੋਹਣੇ ਬਾਈ ਦੇ ਲਵੇ। ਤੇ ਬਾਕੀ ਆਪਾਂ ਨੂੰ ਪਤਾ ਹੀ ਹੈ ਹਰਿਆਣੇ ਦੇ ਜਿਹੜੇ ਪਸ਼ੂ ਹੁੰਦੇ ਨੇ ਬਹੁਤ ਜ਼ਿਆਦਾ ਸੋਹਣੇ ਹੁੰਦੇ ਨੇ। ਤੇ Dairy farming ਦਾ ਕੰਮ ਆ ਦੇਖ ਸਕਦੇ ਹਾਂ ਆਪਾਂ ਬਾਈ ਦਾ। ਤੇ ਗੱਲਬਾਤ ਕਰਦੇ ਹਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
सत श्री अकाल जी।
ਨਾਂ ਦੱਸ ਦਿਓ ਜੀ ਪਹਿਲਾਂ ਤੁਹਾਡਾ।
मेरा नाम सतबीर है भाई जी।
ਸਤਵੀਰ ਜੀ।
गांव डांगरा, तहसील टोहाना, डिस्ट्रिक्ट Fatehabad, Haryana.
ਡਿਸਟ੍ਰਿਕਟ ਫਤਿਹਾਬਾਦ ਜੀ। ਕਿੰਨੇ ਪਸ਼ੂ ਨੇ ਅੱਜ ਆਪਣੇ ਲਈ?
दो पशु सेल किए हैं भाई।
ਦੋਨੇ ਗਾਵਾਂ ਨੇ ਜੀ?
हाँ, ये तो भाई आज ही ब्याई है।
ਅੱਜੇ ਵਿਆਹੀ ਜੀ?
हाँ, उसके अभी टाइम बाकी है।
ਵਿਆਹੀ ਮਤਲਬ ਦੱਸ ਦਿੰਦੇ ਆਪਾਂ ਅੱਜ ਸੂਈ ਆਈ ਹੈ ਨਾ ਜੀ?
हाँ।
ਆਪਾਂ ਪੰਜਾਬੀ ਸੂਈ ਕਹਿੰਦੇ ਨਾ ਜੀ।
हाँ।
ਤੇ ਅੱਜ ਸੂਈ, ਕਿਹੜੇ ਸੂਏ ਜੀ ਦੱਸ ਦਿਓ ਇਹ।
ये पहले सुए की भाई।
ਪਲੂਣ ਕਹਿ ਸਕਦੇ ਹਾਂ ਜੀ।
ये पहले ब्योंत की ही है और 2-1 घंटे पहले ब्याई है, जेर जूर ते साफ है।
2 ਘੰਟੇ ਪਹਿਲਾਂ ਹੀ ਸੂਈ ਹੈ ਜੀ ਇਹ।
हाँ, 2-2.5 घंटे हो गए भाई।
ਤੇ ਆਹ ਬੱਚਾ ਜੀ ਇਹਦਾ ਹਨਾ?
बच्ची है, बच्ची।
ਇਹ ਬੱਚੀ ਹੈ ਜੀ। ਇਹ ਬੱਚੀ ਦਾ ਕੋਈ ਰਿਕਾਰਡ ਜੀ?
नीचे बच्ची। ना ना, वो कुछ नहीं भाई, टीके टाके का कोई पता नहीं।
ਠੀਕ ਠੀਕ ਹੈ, ਠੀਕ ਹੈ, ਠੀਕ ਹੈ ਜੀ।
हाँ जी, हाँ जी, हाँ जी।
ਉਹ ਥਣ ਲੇਵੇ ਕੀ ਸਾਫ ਹੈ ਜੀ ਪੂਰੀ ਹਨਾ?
थन लेवे की बिल्कुल साफ है भाई।
ਵਾਹ ਜੀ, ਥਣ ਦੇਖੋ ਬਾਈ, ਮੁੱਠੀ ਵਾਲੇ ਥਣ ਹੈ, ਹੱਥ ਵਾਲੇ ਥਣ ਹੈ ਜੀ। ਵਾਹ ਜੀ ਵਾਹ।
बच्चा चुंगा आया है, 2-2.5 किलो खीस कर दिया भाई।
2.5 ਕਿਲੋ ਜੀ।
हाँ जी, हाँ जी।
ਤੇ ਠੰਡੇ ਠੰਡੇ ਸੁਭਾਅ ਕੀ ਪੂਰੀ ਹੈ ਨਾ ਸਰ?
ठंडे सुभाव के भाई साहब। है जी।
कैसे मर्जी निकाल लो दूध।
हाँ, कोई दिक्कत नहीं है।
ਜੀ।
ये देखो, बस ये देखो, ठंडे सुभाव के भाई साहब बिल्कुल।
ਵਾਹ ਜੀ ਵਾਹ, ਵਾਹ ਜੀ। ਜੀ।
ये देखो।
ਬਾਕੀ ਅਡਰ ਵਗੈਰਾ ਪੂਰਾ ਬਣਾ ਰੱਖਿਆ ਹੈ ਨਾ?
हाँ।
ਬਾਕੀ और ਵੀ ਬਣਾਈ ਹੈ। ਵਾਹ ਜੀ ਵਾਹ।
दूध भाई साहब 20 प्लस निकाल देगी पहले ब्यांत में।
20 ਪਲੱਸ ਨਿਕਾਲ ਪਹਿਲੇ ਵੀ ਆਉਂਦੇ ਸਰ।
हाँ जी, हाँ जी, हाँ जी, हाँ जी, हाँ जी।
ਬਰੀਡ ਵਾਲੀ ਹੈ ਨਾ ਸਰ? ਠੰਡੇ ਸੁਭਾਅ ਕੀ ਪੂਰੀ ਹੈ।
हाँ।
ਵਾਹ ਜੀ ਵਾਹ। ਔਰ ਵਜਨ ਵਗੈਰਾ ਵੀ ਪੂਰਾ ਹੈ।
हाँ, वजन पूरा भाई जी।
ਠੀਕ ਹੈ ਜੀ, ਠੀਕ ਹੈ। ਅਗਰ ਮਗਾ ਪਿੱਛੇ ਬੱਚੀ ਹੈ ਬਾਈ, ਦੇਖ ਸਕਦੇ ਹਾਂ ਆਪਾਂ, ਬੜੀ ਸੋਹਣੀ।
हाँ जी, हाँ जी।
ਤੇ ਬਾਕੀ ਫੇਸ ਕੁਆਲਿਟੀ ਚੈੱਕ ਕਰ ਲਓ ਬਾਈ ਆਪਾਂ। ਤੇ ਕੱਦ ਕਾਠ ਵੀ ਪੂਰਾ ਜੀ, ਹਾਈਟ ਵੀ ਪੂਰੀ ਹੈ।
पूरा है भाई साहब, हाइट पूरी है।
ਵਾਹ ਜੀ ਵਾਹ। ਤੇ ਅਡਰ ਵਗੈਰਾ ਦੇਖ ਲਓ, ਚਾਰ ਹੀ ਥਣ ਨੇ ਜੀ ਹਨਾ?
हाँ, चार।
ਚਾਰ ਹੀ ਥਣ ਹੈ ਜੀ। ਤੇ ਕੋਈ ਫੂਟ ਛਾਂਗ ਹੈ ਨਹੀਂ ਆ। ਤੇ ਬਾਕੀ ਆਪਣੇ ਸਾਹਮਣੇ ਆ ਬਈ। ਤੇ ਕਿੰਨਾ ਦੁੱਧ ਕੱਢਿਆ ਜੀ ਹੁਣ ਇਸ ਟਾਈਮ ਆਪਣੇ ਤੋਂ? ਦੋ
भाई अभी तो 2-2.5 किलो दूध निकाला है और बच्चा चुंगाया है बस।
ਬੱਚਾ ਚੰਗਾਇਆ ਜੀ।
हाँ, 20 प्लस जाओगी भाई साहब, बिल्कुल 20 प्लस जाएगी।
ਤੇ 20 ਪਲੱਸ ਜਾਣਾ ਜੀ। ਠੀਕ ਹੈ ਜੀ, ਠੀਕ ਹੈ। ਤੇ ਰੇਟ ਦੱਸ ਸਕਦੇ ਜੀ ਆਪਾਂ ਇਹਦਾ?
रेट भाई साहब 65,000 रुपये।
65,000 ਰੁਪਏ ਜੀ।
हाँ जी, बिल्कुल जायज रेट है बिल्कुल।
ਔਰ ਜੋ ਜੈਟ ਪ੍ਰਮਾਣ ਥੋੜਾ ਮੋਟਾ ਕਰੋਗੇ ਆਪ?
वो मान सम्मान तो बिल्कुल थोड़ा मोटा तो करना ही हो भाई, करेंगे, बिल्कुल करेंगे।
ਕਰਨਾ ਹੀ ਹੈ ਜੀ। ਔਰ ਬਾਈ ਦੇਖ ਸਕਦੇ ਆਪਾਂ, ਕਮੀ ਪੇਸ਼ੀ ਕੋਈ ਨਹੀਂ ਹੈਗੀ। ਤੇ ਬਾਕੀ ਕੱਦ ਕਾਠ ਦੀ ਚੰਗੀ ਹੈ, ਸੇਵਾ ਵਗੈਰਾ ਪੂਰੀ ਕੀਤੀ ਹੈ, ਤੰਦਰੁਸਤ ਵੀ ਹੈ, ਠੰਡੇ ਤੇ ਮਰਜੀ ਬਾਕੀ ਥੱਲੇ ਕੋਈ ਬਾਕੀ ਥਣਾਂ ਦਾ ਸਾਈਜ਼ ਦੇਖੋ ਬਾਈ ਆਪਾਂ ਤੁਸੀਂ।
ठंडे सुभाव की है भाई साहब, ये देखो आप, हाँ। ये देखो, ये देखो, बिल्कुल ठंडे सुभाव की है बिल्कुल ही। हाँ,
ਵਾਹ ਜੀ ਵਾਹ, ਥਣਾਂ ਦੀ ਕੁਆਲਿਟੀ ਦੇਖੋ ਬਾਈ, ਤੇ ਅਡਰ ਵਗੈਰਾ ਪੂਰਾ ਬਣਾਇਆ ਹੋਇਆ, ਤੇ 20 ਪਲੱਸ ਦੀ ਬਾਈ ਕਹਿੰਦਾ ਜ਼ਿੰਮੇਵਾਰੀ ਆ। ਤੇ ਦੂਜੀ ਗਾਂ ਹੀ ਉਹ ਵਧੀਆ ਬੰਦੇ ਜੀ।
हाँ हाँ, एक ही है भाई जी।
ਜੀ, ਇਹਦਾ ਕਿਵੇਂ ਜੀ, ਸੋਹਣਿਆ ਕਿ ਜੀ?
ये इसके अभी भाई साहब ये कच्ची है, लेगी 10-12 दिन और आराम से ले लेगी।
10-12 ਦਿਨ ਦੀ ਕੱਚੀ ਹੈ।
हाँ हाँ, 10 दिन तो और आराम से लेगी।
ਠੀਕ ਹੈ ਜੀ, ਠੀਕ ਇਹ ਠੰਡੇ ਸੁਭਾਅ ਦੀ ਹੈ ਨਾ।
बिल्कुल ठंडे सुभाव की है ये भी, ये देखो।
ਬਾਕੀ ਅਡਰ ਦੇਖੋ ਜੀ ਕਿੱਡਾ।
बिल्कुल ठंडे।
ਕਿਹੜੇ ਸੂਏ ਸੂਣਾ ਜੀ ਇਹਨੇ?
ये चौथे सुए।
ਚੌਥੇ ਸੂਏ ਜੀ। ਵਾਹ ਜੀ ਵਾਹ।
हाँ जी, हाँ जी।
ਕੋਈ ਪਿਛਲਾ ਰਿਕਾਰਡ ਇਹਦਾ ਜੀ?
भैया पिछली बार इसने दिया है 22 लीटर दूध निकाला है।
22 ਲੀਟਰ ਜੀ।
हाँ, 25 प्लस निकालेगी भाई जी।
22 22 ਲੀਟਰ ਪਿਛਲੀ ਵਾਰ ਦਿੱਤਾ ਜੀ, 25 ਪਲੱਸ ਦੇ ਦੂ।
हाँ, 25 प्लस।
ਬਾਕੀ ਬਾਕੀ ਸਾਈਜ਼ ਵੱਡਾ ਜੀ ਹਨਾ, ਦੇਖੋ ਫੁੱਲ ਸਾਈਜ਼ ਹੈ ਜੀ, ਵੱਡਾ ਸਾਈਜ਼ ਹੈਗਾ।
अभी तो 10 दिन बाकी है भाई जी। हाँ, फुल साइज है।
ਠੰਡੀ ਪੂਰੀ ਆਈ ਹਨਾ, ਬਹੁਤ ਜ਼ਿਆਦਾ ਠੰਡੀ ਹੈ ਹਨਾ ਜੀ।
हाँ, ठंडी बहुत ज्यादा ठंडी है भाई सभी, ये देख लो आप, खुद देख लो, ये देखो।
ਵਾਹ ਜੀ ਵਾਹ। ਬਾਕੀ ਅਡਰ ਦੀ ਸਾਈਜ਼ ਚੈੱਕ ਕਰੋ ਅਡਰ ਦਾ ਬਾਈ, ਥਣ ਲੇਵਾ ਚੈੱਕ ਕਰੋ ਤੁਸੀਂ, ਤੇ ਚਾਰ ਹੀ ਥਣ ਨੇ ਜੀ ਪੂਰੇ ਹਨਾ।
हाँ हाँ जी, हाँ जी, हाँ जी।
ਬਾਕੀ ਥਣਾਂ ਦਾ ਸਾਈਜ਼ ਦੇਖ ਸਕਦੇ ਹਾਂ ਬਾਈ ਆਪਾਂ। ਵਾਹ ਜੀ ਵਾਹ, ਕੱਦ ਕਾਠ ਦੀ ਪੂਰੀ ਆ, ਚੰਗਾ ਕੱਦ ਕਾਠ ਆ।
चल।
ਤੇ ਚੌਥੇ ਸੂਏ ਸੂਣਾ ਜੀ ਹਨਾ, ਤੇ 10 25 ਲੀਟਰ।
हाँ हाँ हाँ, 25 प्लस निकाल देगी आराम से।
ਬਾਕੀ ਖਰਾਬ ਦੀ ਸੇਵਾ ਤੇ ਜੀ ਹਨਾ, ਬਾਕੀ ਸੇਵਾ ਤੇ,
हाँ, सेवा पे है भाई साहब, मेरे तो आपने पता है, मेरी तो टांग पहले टूटी हुई है, सेवा है नहीं है, पशु ज्यादा हो गए।
ਸੇਵਾ ਹੈ ਨਹੀਂ ਜੀ, ਪਸ਼ੂ ਜ਼ਿਆਦਾ ਹੋ ਗਈ ਜੀ।
हाँ, ज्यादा गौर नहीं है भाई साहब।
ਤੇ ਜੀ ਜੀ ਜੀ। ਔਰ ਚੰਗੀ ਕੁਆਲਿਟੀ ਦੀਆਂ ਗਾਈਆਂ ਨੇ ਬਾਈ ਦੇ ਲਈ ਵੀ ਦੇਖ ਸਕਦੇ ਆ ਬਾਈ ਆਪਾਂ। ਤੇ ਇੱਕ ਇਹ ਗਾਈਆਂ ਤੇ ਇੱਕ ਆਹ ਗਾਈਆਂ ਆ ਤਾਂ ਤਾਜੀ ਸੂਈ ਹੈ ਤੇ ਇਹਦੇ ਸੂਈ ਹੈ ਜੀ ਇਹ ਤਾਂ, ਤੇ ਇਹਨੇ 10-12 ਦਿਨ ਲੈ ਲੈਣੇ ਆ।
हाँ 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 हाँ, 10-12 दिन।
ਤੇ ਇਹਦਾ ਕੀ ਮੁੱਲ ਕਰਦੇ ਆ ਜੀ ਆਪਾਂ?
इसका भाई साहब लेना देना बिल्कुल 75,000 रुपये, मान सम्मान अलग से कर देंगे।
75,000 ਰੁਪਏ ਜੀ, ਮਾਨ ਸਨਮਾਨ ਅੱਡ ਤੋਂ ਕਰ ਦਾਂਗੇ ਆਪਾਂ ਜੀ।
हाँ जी, हाँ जी। हाँ जी, हाँ जी।
ਠੀਕ ਹੈ, ਠੀਕ ਹੈ। ਤੇ ਦੋਨੋਂ ਗਾਈਆਂ ਨੇ ਬਾਈ, ਦੇਖ ਸਕਦੇ ਆ ਆਪਾਂ। ਹਰਿਆਣੇ ਦੇ ਪਸ਼ੂ ਨੇ ਬਾਈ, ਜਿਹੜੇ ਵੀਰ ਹਰਿਆਣੇ ਦੇ ਪਸ਼ੂ ਲੈ ਕੇ ਰਾਜੀ ਨੇ ਆਪਣੇ ਪੰਜਾਬ ਦੇ ਵਿੱਚ ਵੀ, ਤੇ ਜਿਹੜੇ ਹਰਿਆਣੇ ਦੇਖਦੇ ਨੇ ਤੇ ਪੰਜਾਬ ਦੇ ਵਿੱਚ ਬਹੁਤ ਪਸੰਦ ਕਰਦੇ ਨੇ ਤੁਹਾਡੇ ਪਸ਼ੂਆਂ ਨੂੰ ਜੀ, ਹਰਿਆਣੇ ਦੇ ਨੇ ਜੀ।
हाँ जी, हाँ जी, हाँ जी, हाँ जी, हाँ जी।
ਤੇ ਬਾਈ ਕਹਿੰਦਾ ਪੰਜਾਬ ਦੇ ਨੂੰ ਆਪਾਂ ਹੋਰ ਮਾਣ ਨਾ ਕਰਦੇ ਜਿਹੜਾ ਆਪਣੀ ਵੀਡੀਓ ਦੇਖਿਓ ਵੀ। ਤੇ ਨਾਂ ਦੱਸ, ਪਿੰਡ ਦੱਸ ਦਿਓ ਜੀ ਆਪਣਾ ਦੁਬਾਰੇ। ਤੇ ਜੀ ਜੀ
मेरा नाम सतबीर है, गांव डांगरा, तहसील टोहाना, district Fatehabad. Mobile number 99966632555।
ਠੀਕ ਹੈ ਸਰ, ਔਰ ਜੀ ਆਪਕਾ ਨੰਬਰ ਹੈ ਸਰ, ਔਰ ਮਿਹਰਬਾਨੀ ਬਹੁਤ, ਧੰਨਵਾਦ ਤੁਹਾਡਾ।
हाँ जी।